ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਵੱਖ-ਵੱਖ ਸ਼ਹਿਰਾਂ ਤੋਂ ਦੂਰੋਂ ਦੁਰਾਡਿਓਂ ਚੱਲ ਕੇ ਸਾਡੇ ਵਿਹੜੇ ਆਏ ਸਾਰੇ ਹੀ ਸੱਜਣਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਸ਼ਬਦ ਨਹੀਂ ਉਹਨਾਂ ਨੂੰ ਕਹਿਣ ਦੇ। ਬਹੁਤ ਚੰਗੀ ਗੱਲ ਹੈ ਕਿ ਇੱਥੇ ਕੋਈ ਕੰਮ ਦੀ ਗੱਲ ਵੀ ਹੁੰਦੀ ਹੈ, ਜਿਹੜੀ ਕਿ ਸਾਡੇ ਪੰਜਾਬੀ ਸਾਹਿਤ ਦੇ ਵਿੱਚ ਲਗਭਗ ਸਾਰੀਆਂ ਸੰਸਥਾਵਾਂ ਜਿਹੜੀਆਂ ਕਰਨਾ ਛੱਡ ਚੁੱਕੀਆਂ। ਇਹ ਵੀ ਇੱਕ ਬਹੁਤ ਵੱਡਾ ਮੀਲ ਪੱਥਰ ਹੈ ਇਸ ਸਾਡੀ ਸੱਥ ਦਾ, ਜਿਹੜਾ ਇੱਥੇ ਅਸੀਂ ਜੁੜਦੇ ਹਾਂ, ਗੱਲਾਂ ਕਰਦੇ ਹਾਂ ਸਾਹਿਤ ਬਾਰੇ, ਚੰਗੇ ਵਿਦਵਾਨਾਂ ਬਾਰੇ, ਉਹਨਾਂ ਦੀਆਂ ਲਿਖਤਾਂ ਬਾਰੇ, ਉਹਨਾਂ ਚੋਂ ਕੀ ਸਿੱਖਦੇ ਹਾਂ ਉਹਨਾਂ ਬਾਰੇ। ਹੁਣ ਇੱਥੇ ਗੱਲ ਨਾਲ ਹੀ ਚੱਲਦੀ ਸੀ Balraj Sahni ਤੇ ਸ਼ਿਵ ਕੁਮਾਰ ਦੀ। ਸ਼ਿਵ ਕੁਮਾਰ ਇੱਥੇ ਆਉਂਦੇ ਰਹੇ ਨੇ ਬਾਪੂ ਜੀ ਕੋਲੇ, ਪਰ ਉਹਨਾਂ ਬਾਰੇ ਮੈਨੂੰ ਕੋਈ ਐਡੀ ਬਾਹਲੀ ਯਾਦ ਹੈ ਨਹੀਂ ਗੀ, ਬਹੁਤ ਘੱਟ, ਹਾਂ ਘੱਟ ਯਾਦਾਂ ਨੇ ਮੇਰੇ। ਮੈਂ ਉਦੋਂ ਜਾਂ ਸਮਝ ਲਓ ਕੋਲੇ ਨਹੀਂ ਸੀ ਹੁੰਦਾ ਜਾਂ ਪੜ੍ਹਨ ਗਏ ਹੁੰਦੇ ਸੀ ਜਦੋਂ ਵੀ ਆਉਂਦੇ ਸੀਗੇ। ਪਰ ਬਲਰਾਜ ਜੀ ਇੱਥੇ ਲੰਬਾ ਲੰਬਾ ਸਮਾਂ ਰਹਿ ਕੇ ਜਾਂਦੇ ਰਹੇ ਆ, ਮਹੀਨਾ ਮਹੀਨਾ ਵੀ ਰਹਿ ਕੇ ਗਏ। ਉਹਨਾਂ ਨੇ ਸਫ਼ਰਨਾਮੇ ਵੀ ਇੱਥੇ ਬਹਿ ਕੇ ਲਿਖੇ ਨੇ। ਅਤੇ ਹੁਣੇ ਸਿਰਸਾ ਜੀ ਦੱਸ ਕੇ ਗਏ ਕਿ ਉਹਨਾਂ ਦੀ ਟਾਈਪ ਦੀ ਟਿਕ ਟਿਕ ਬੜੀ ਅਟਰੈਕਟ ਕਰਦੀ ਸੀਗੀ। ਮੈਂ ਵੀ ਜਦੋਂ ਵਿਹਲਾ ਹੋਣਾ, ਮੈਂ ਉਹਨਾਂ ਦੇ ਪਿੱਛੇ ਜਾ ਖੜ੍ਹਨਾ ਕੁਰਸੀ ਦੇ, ਅਤੇ ਮੈਨੂੰ ਉੱਧਰੋਂ ਵਾਜਾਂ ਪਈ ਜਾਣੀਆਂ, ਤੂੰ ਆ ਜਾ ਰੋਟੀ ਖਾ ਲਾ ਜਾਂ ਆਹ ਕਰ ਲਾ ਉਹ ਕਰ ਲਾ। ਅਤੇ ਮੈਂ ਉਹ ਇੱਕ ਧਿਆਨ ਉਹਨਾਂ ਦੇ ਵੀ ਅੱਖਰ ਕਿਵੇਂ ਜਾ ਕੇ ਉੱਥੇ ਬਣ ਜਾਂਦਾ, ਮੈਂ ਉਹ ਵੇਖਦਾ ਰਹਿਣਾ ਉੱਥੇ ਮਗਰ। ਉਹਨਾਂ ਨੇ ਫਿਰ ਕੁਛ ਨਹੀਂ ਕਹਿਣਾ, ਮੂੰਹੋਂ ਬੋਲ ਕੇ ਉਹਨਾਂ ਨੇ ਉਹ ਜਿਹੜਾ ਲਿਖਦੇ ਸੀ ਉਹ ਕਾਗਜ਼ ਕੱਢਣਾ, ਨਵਾਂ ਕਾਗਜ਼ ਪਾ ਕੇ ਉੱਤੇ ਲਿਖ ਦੇਣਾ, ਸਰਬਜੀਤ ਜਾ ਕੇ ਰੋਟੀ ਖਾ ਲਾ। ਮੈਂ ਫਿਰ ਉਹ ਪੜ੍ਹਨਾ ਅਤੇ ਪੜ੍ਹ ਕੇ ਅਤੇ ਮੈਂ ਚਲਾ ਜਾਣਾ। ਇਹ ਉਹਨਾਂ ਦਾ ਅੰਦਾਜ਼ ਸੀਗਾ ਲਿਖਣ ਦਾ। ਅਤੇ ਮੈਂ ਕਿਹਾ ਵੀ ਬੜੀ ਵਧੀਆ ਗੱਲ ਹੈ ਇਹ। ਅਤੇ ਉਹ ਇੱਥੇ ਆਉਣਾ ਉਹਨਾਂ ਨੇ, ਇੱਥੇ ਆ ਕੇ ਉਹਨਾਂ ਦਾ ਜਿਹੜਾ ਜਿਵੇਂ ਬਾਪੂ ਜੀ ਦਾ ਇਹ ਕਹਿੰਦੇ ਵੀ ਬੱਚਾ ਸੀ, ਉਹਨਾਂ ਦੇ ਅੰਦਰ, ਉਹਨਾਂ ਬਲਰਾਜ ਦੇ ਅੰਦਰ ਵੀ ਇੱਕ ਬਹੁਤ ਬੱਚਾ ਸੀਗਾ ਜਿਹੜਾ ਇੱਥੇ ਆ ਕੇ ਖੁਸ਼ ਹੁੰਦਾ ਸੀ, ਖੇਡਦਾ ਸੀ, ਵੱਖ-ਵੱਖ ਤਰ੍ਹਾਂ ਨਾਲ ਖੇਡਦਾ ਸੀਗਾ। ਚਾਹੇ ਉਹ ਹਾਲੀਆਂ ਨਾਲ ਜਾ ਵੜਦਾ ਸੀਗਾ, ਹਲ ਵਾਹੁਣ ਲੱਗਣਾ, ਉਹਨੇ ਕਹਿਣਾ ਮੈਂ ਵਾਹੁਣਾ, ਉਹ ਬਾਪੂ ਨੇ ਕਹਿਣਾ ਤੂੰ ਰਹਿਣ ਦੇ, ਅਗਲੇ ਦੇ ਇੱਕੋ ਬਲਦ ਆ, ਜੇ ਫਾਲਤਾ ਨਾ ਤੈਂ ਉਹ ਵਿਚਾਰਾ ਕੰਮੋਂ ਜਾਊਗਾ। ਪਰ ਉਹਨਾਂ ਨੇ ਫੇਰ ਵੀ ਕਹਿੰਦਿਆਂ ਕਹਿੰਦਾ ਨਹੀਂ ਮੈਂ ਦੋ ਵਿੱਘਾ ਜ਼ਮੀਨ 'ਚ ਹਲ ਵਾਹਿਆ ਉਹ, ਅਤੇ ਉਹਨਾਂ ਨੇ ਫੇਰ ਫੜ ਲੈਣਾ ਹਲ। ਫਿਰ ਇੱਥੇ ਰਾਤ ਨੂੰ ਤਾਸ਼ ਖੇਡਣੀ, ਬਾਤਾਂ ਪਾਉਣੀਆਂ ਧੂਣੀ ਦੇ ਦੁਆਲੇ, ਉੱਥੇ ਆ ਕੇ ਉਹਨਾਂ ਨੇ ਨੌ ਨੌ ਦਸ ਦਸ ਵਜਾ ਦੇਣੇ, ਅਸੀਂ ਤਾਂ ਸੌਂ ਜਾਂਦੇ ਸੀ। ਪਰ ਉੱਥੇ ਦੱਸਦੇ ਆ ਉਹਨਾਂ ਦੀਆਂ ਫੋਟੋਆਂ ਵੀ ਹੈਗੀਆਂ ਧੂਣੀ ਵਾਲੀਆਂ, ਕੁਝ ਸੀਗੀਆਂ ਹੁਣ ਜੇ ਸ਼ਾਇਦ ਲੱਭ ਗਏ ਤਾਂ। ਅਤੇ ਉਹਨਾਂ ਨੇ ਉੱਥੇ ਉਹਨਾਂ ਨਾਲ ਗੱਲਾਂ ਕਰਨੀਆਂ। ਫਿਰ ਸਾਡੇ ਇੱਥੇ ਇੱਕ ਵਿਸਾਖਾ ਚਮਿਆਰ ਸੀ, ਉਹ ਨਕਲਾਂ ਬਹੁਤ ਲਾਉਂਦਾ ਸੀ।
ਤੇ ਉਹ ਇਹਨਾਂ ਨੇ ਇੱਥੇ ਬੈਠੇ ਦਾਰੂ ਦੂਰੂ ਪੀਣੀ, ਇਕੱਠੇ ਹੋਏ ਸਾਰੇ, ਮੇਲਾ ਹੀ ਲੱਗ ਜਾਂਦਾ ਸੀ। ਹੋਰ ਵੀ ਗੁਆਂਢ ਦੇ ਤੇ ਲਾਮਾਂ ਦੇ ਵੀ ਆ ਜਾਂਦੇ ਸੀ ਬੰਦੇ। ਵੀਹ ਪੱਚੀ ਜਣੇ ਹੋਏ, ਕਹਿੰਦੇ ਯਾਰ ਅੱਜ ਉਹ ਤੋਂ ਨਕਲਾਂ ਸੁਣਨੀਆਂ ਸੀ ਵਿਸਾਖੇ ਤੋਂ। ਇੱਥੋਂ ਚਾਰ ਪੰਜ ਮੁੰਡੇ ਗਏ, ਉਹ ਵਿਹੜੇ 'ਚ ਹੀ ਪੈਂਦੇ ਸੀ ਬਾਹਰ ਹੀ, ਉਦੋਂ ਲੋਕੀ ਘਰਾਂ 'ਚ ਨਹੀਂ ਸੀ ਅੰਦਰ ਪੈਂਦੇ। ਉਹ ਬਾਹਰ ਪਿਆ ਸੀ ਤੇ ਚੌਂ ਜਣਿਆਂ ਨੇ ਉਹਦਾ ਮੰਜਾ ਚੱਕਿਆ, ਸਣੇ ਮੰਜੇ ਇੱਥੇ ਲੈ ਆਏ। ਉਹ ਵੀ ਛਾਪੜ ਕੇ ਪੈ ਗਿਆ, ਵੇਖ ਉਹਨੇ ਲਏ ਵੀ ਮੈਨੂੰ ਇਹ ਚੱਕੀ ਜਾਂਦੇ। ਇੱਥੇ ਆ ਕੇ ਫਿਰ ਉਹ ਤੋਂ ਦੋ ਤਿੰਨ ਘੰਟੇ ਨਕਲਾਂ ਲਵਾਈਆਂ, ਨਾ ਉਹਨੂੰ ਖਵਾਇਆ ਪਿਆ ਨਾ ਖੇਡੇ। ਇਹ ਸੀ ਉਹਨਾਂ ਦੀ ਖੇਡ। ਤੇ ਉਹਨਾਂ ਦਾ ਜਿੰਨਾ ਦਿਲ ਇੱਥੇ ਲੱਗਦਾ ਸੀ, ਉਹ ਆਪਣੀਆਂ ਬੇਟੀਆਂ ਨੂੰ ਵੀ ਲੈ ਕੇ ਆਏ ਤੇ ਰਹਿ ਕੇ ਵੀ ਗਏ ਆ। ਤੇ ਉਹਨਾਂ ਦਾ ਇੱਥੇ ਦਿਲ ਧੜਕਦਾ ਸੀ। ਉੱਥੋਂ ਜਦੋਂ ਉਹ ਬੰਬੇ ਤੋਂ ਹੁੱਸੜ ਜਾਂਦੇ ਸੀ, ਉਹਨਾਂ ਦਾ ਦਿਲ ਭਰ ਜਾਂਦਾ ਸੀਗਾ ਤੇ ਥੋੜ੍ਹਾ ਟਾਈਮ ਕੱਢ ਕੇ ਭਾਵੇਂ ਹਫ਼ਤਾ ਹੀ ਆਉਣ, ਰਹਿ ਕੇ ਜ਼ਰੂਰ ਜਾਂਦੇ ਸੀ। ਬਾਪੂ ਜੀ ਬਾਰੇ ਵੀ ਦੱਸ ਕੇ ਗਏ ਸਿਰਸਾ ਸਾਹਿਬ, ਤੇ ਉਹਨਾਂ ਬਾਰੇ ਤਾਂ ਮੈਂ ਕੀ ਦੱਸਣਾ, ਉਹ ਤਾਂ ਇਹੀ ਦੱਸਦੇ ਚੰਗੇ ਲੱਗਦੇ ਆ, ਆਪਦੇ ਮੂੰਹੋਂ ਮੈਂ ਕਾਹਦੀ ਸਿਫਤ ਕਰਨੀ। ਤੇ ਨਾਲ ਹੀ ਮੈਂ ਤੁਹਾਡੇ ਸਾਰਿਆਂ ਦੇ ਆਇਆਂ ਨੂੰ ਧੰਨਵਾਦ ਕਰਦਾ ਕਿ ਤੁਸੀਂ ਆਏ ਆ, ਟਾਈਮ ਕੱਢਿਆ, ਕੋਈ ਕੰਮ ਦੀਆਂ ਗੱਲਾਂ ਹੋਣਗੀਆਂ ਸੁਣੋਗੇ ਤੇ ਗਾਂਹ ਲਿਖੋਗੇ, ਇਹਦੀ ਮੈਂ ਆਸ ਕਰਦਾ। ਸਾਡਾ ਇਹ ਸੈਸ਼ਨ ਜਿਹੜਾ।